All two news channel ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਲੜਕਿਆਂ ਵਾਲੇ ਸਕੂਲ ਵਿਖੇ ਬਾਬਾ ਸ਼੍ਰੀ ਚੰਦ ਜੀ ਆਡੀਟੋਰੀਅਮ, ਜੋ ਕਿ N R I Baba Rajinder Singh Bedi ji ਦਾ ਇੱਕ ਸਮਾਜ ਸੇਵੀ ਕਦਮ ਦੇ ਤੌਰ ਦੇ ਉੱਤੇ ਬਣਾਇਆ ਗਿਆ, ਉਹ ਅੱਜ ਬੱਚਿਆਂ ਨੂੰ ਸਮਰਪਿਤ ਕੀਤਾ ਗਿਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਾਬਾ ਸ਼੍ਰੀ ਚੰਦ ਜੀ ਚੈਰੀਟੇਬਲ ਟਰਸਟ ਡੇਰਾ ਬਾਬਾ ਨਾਨਕ ਵੱਲੋਂ ਸਥਾਨਕ ਕਸਬੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਲੜਕਿਆਂ ਵਾਲੇ ਸਕੂਲ ਵਿਖੇ ਕਰੀਬ ਸੱਠ ਲੱਖ ਦੀ ਲਾਗਤ ਨਾਲ ਤਿਆਰ ਕੀਤਾ ਗਿਆ ਬਾਬਾ ਸ਼੍ਰੀ ਚੰਦ ਜੀ ਆਡੀਟੋਰੀਅਮ ਅੱਜ ਸਕੂਲ ਦੇ ਬੱਚਿਆਂ ਨੂੰ ਸਮਰਪਿਤ ਕੀਤਾ ਗਿਆ। ਇਹ ਵੀ ਜ਼ਿਕਰਯੋਗ ਹੈ ਕਿ ਇਸੇ ਤਰ੍ਹਾਂ ਦਾ ਇੱਕ ਆਡੀਟੋਰੀਅਮ ਗਰਲਸ ਸਕੂਲ ਨੂੰ ਵੀ ਸਮਰਪਿਤ ਕੀਤਾ ਗਿਆ ਸੀ। ਉਦਘਾਟਨੀ ਸਮਾਰੋਹ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ, ਜ਼ਿਲ੍ਹਾ ਸਿੱਖਿਆ ਅਫਸਰ ਮਮਤਾ ਖੁਰਾਨਾ ਸੇਠੀ, N R I Raminderjot Singh Bedi, madam Atamjit Kaur Bedi, doctor Rohit Kapoor Amritsar, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਵਿਨੋਦ ਕੁਮਾਰ ਮੱਤਰੀ, ਸਾਬਕਾ ਐਸਐਮਓ ਅਮਰਜੀਤ ਸਿੰਘ ਸਚਦੇਵਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬਾਬਾ ਸ਼੍ਰੀ ਚੰਦ ਜੀ ਚੈਰੀਟੇਬਲ ਟਰਸਟ ਦੇ ਚੇਅਰਮੈਨ N R I Baba Rajinder Singh Bedi ਅਤੇ ਉਹਨਾਂ ਦੇ ਸਮੂਹ ਐਨ ਆਰ ਆਈ ਪਰਿਵਾਰ ਵੱਲੋਂ ਇਸ ਕੀਤੇ ਗਏ ਨੇਕ ਕਦਮ ਦੀ ਸ਼ਲਾਘਾ ਕੀਤੀ। ਆਓ ਇਸ ਸਾਰੇ ਪ੍ਰੋਗਰਾਮ ਦੇ ਸਾਖੀ ਬਣਦੇ ਹਾਂ ਇਸ ਵੀਡੀਓ ਰਾਹੀਂ। ਤੁਸੀਂ ਦੇਖ ਰਹੇ ਹੋ ਆਲ ਟੂ ਨਿਊਜ਼ ਲਈ ਜਤਿੰਦਰ ਕੁਮਾਰ, Ranka Walia ਤੇ Krishan Gopal ਦੀ ਇਹ ਵਿਸ਼ੇਸ਼ ਰਿਪੋਰਟ।
ਦੀ ਦੇ ਦਰਬਾਰ ਵਿੱਚ ਉਹਨਾਂ ਨੂੰ ਇੱਕ ਚੰਗੀ ਵਧੀਆ ਜਗ੍ਹਾ ਮਿਲਦੀ ਹੈ, ਜਿਹੜੇ ਧਰਤੀ ਦੇ ਉੱਤੇ ਚੰਗੇ ਪੁੰਨ ਕਮਾਉਂਦੇ ਨੇ, ਚੰਗੇ ਕੰਮ ਕਰਦੇ ਨੇ। ਇਹ ਪ੍ਰਮਾਤਮਾ ਨੇ ਜਿਹੜੀ ਦਾ ਰਾਜ ਦਿਲਾਂ ਤੇ ਹੀ ਹੈ, ਸਾਡੇ ਦਿਲਾਂ ਤੇ ਤੇ ਬਹੁਤ ਹੋ ਗਿਆ। ਸਾਨੂੰ ਬੜੀ ਚੰਗੀ ਬਾਬਾ ਜੀ ਫੀਲਿੰਗ ਆ ਰਹੀ।
ਕਿਹੜਾ ਸਕੂਲ ਹੈ ਤੁਹਾਡਾ?
ਜੀ ਐਸ ਬੋਇਜ਼ ਡੇਰਾ ਬਾਬਾ ਨਾਨਕ।
ਕਿੰਨਵੀਂ ਚ ਪੜ੍ਹਦੇ ਤੁਸੀਂ?
ਦਸਵੀਂ।
ਬੇਟਾ, ਅੱਜ ਕੋਰੀਡੋਰ ਜਿਹੜਾ ਬਣਾਇਆ ਗਿਆ ਤੁਹਾਡੇ ਸਕੂਲ ਦੇ ਵਿੱਚ, ਕੀ ਕਿੱਦਾਂ ਲੱਗਦਾ ਤੁਹਾਨੂੰ ਜਿਹੜਾ ਇਹ?
ਸਰ, ਬਹੁਤ ਵਧੀਆ। ਬਾਬਾ ਰਜਿੰਦਰ ਬੇਦੀ ਜੀ ਦਾ ਬਹੁਤ ਵਧੀਆ ਗਿਫਟ ਮਿਲਿਆ ਆਡੀਟੋਰੀਅਮ। ਇਹਨਾਂ ਸਰ ਸਾਡਾ ਕੰਪੀਟੀਸ਼ਨ, ਸਾਡਾ ਕੌਨਫੀਡੈਂਸ ਵਧੇਗਾ। ਸਰ, ਇਹ ਮਤਲਬ ਕਿ ਬਹੁਤ ਵਧੀਆ ਬਣਾਇਆ ਕਿ ਬੱਚਿਆਂ ਦੇ ਵਿੱਚ ਜਾਗਰੂਕਤਾ ਆਏਗੀ। ਇੱਥੇ ਸਰ ਵੱਖਰੇ ਵੱਖਰੇ ਫੈਸਟੀਵਲ ਹੋਣਗੇ।
ਇੱਕ ਸਾਊਂਡ ਸਿਸਟਮ ਸਭ ਕੁਝ ਲਗਾਇਆ ਗਿਆ ਇੱਥੇ ਤੁਹਾਡੇ।
ਹਾਂਜੀ, ਬਹੁਤ ਵਧੀਆ ਸਾਊਂਡ ਸਿਸਟਮ ਲਾਇਆ ਗਿਆ ਹੈ, ਚੇਅਰਸ ਲਾਈ ਗਈਆਂ ਸਰ। ਵਾਹਵਾ ਹੀ ਖਰਚਾ ਕੀਤਾ ਬਾਬਾ ਰਜਿੰਦਰ ਜੀ।
ਬੱਚਿਆਂ 'ਚ ਵੀ ਉਤਸ਼ਾਹ ਵੱਧਦਾ ਫਿਰ?
ਹਾਂਜੀ, ਬੱਚਿਆਂ 'ਚ ਬਹੁਤ ਉਤਸ਼ਾਹ ਹੈ, ਬੜੇ ਚਾਅ ਨਾਲ ਹੁਣ ਸਰ ਕੰਪੀਟੀਸ਼ਨ 'ਚ ਭਾਗ ਲੈਣਗੇ।
ਬਾਬਾ ਜੀ ਨੇ, ਬਾਬਾ ਰਜਿੰਦਰ ਸਿੰਘ ਬੇਦੀ ਜੀ ਨੇ ਜਿਹੜਾ ਇਹ ਕੰਮ ਕੀਤਾ ਹੈ, ਇਹ ਕੋਈ ਪਹਿਲਾ ਕੰਮ ਨਹੀਂ ਹੈ ਉਹਨਾਂ ਦਾ। ਐਜੂਕੇਸ਼ਨ ਇੰਸਟੀਚਿਊਟਸ ਦੇ ਨਾਲ ਉਹ ਹਮੇਸ਼ਾ ਹੀ ਜੁੜੇ ਹੋਏ ਨੇ। ਪਹਿਲੇ ਉਹਨਾਂ ਨੇ ਗਰਲਸ ਸਕੂਲ ਦੇ ਵਿੱਚ ਇੱਕ ਆਡੀਟੋਰੀਅਮ ਦਿੱਤਾ ਸੀ।
ਹੁਣ ਉਹਨਾਂ ਨੇ ਜਿਹੜਾ ਬॉयਜ਼ ਸਕੂਲ ਹੈਗਾ ਡੇਰਾ ਬਾਬਾ ਨਾਨਕ ਦਾ, ਉਹਦੇ ਵੱਲ ਉਹਨਾਂ ਦੀ ਨਿਗਾਹ ਪਈ ਹੈ। ਉਹਨਾਂ ਨੇ ਇਹਦੀ ਲੋੜ ਨੂੰ ਮਹਿਸੂਸ ਕਰਦੇ ਹੋਏ ਇਹ ਜਿਹੜਾ ਹੈ ਇੱਕ ਆਡੀਟੋਰੀਅਮ ਦਿੱਤਾ। ਬਹੁਤ ਦਿਲੀ ਖੁਸ਼ੀ ਹੈ। ਇਹ ਸਿਰਫ ਔਰ ਸਿਰਫ ਸਾਡੇ ਸਟਾਫ ਦੀ ਖੁਸ਼ੀ ਨਹੀਂ, ਇਹ ਇੱਕ ਪੂਰੇ ਸਮਾਜ ਨੂੰ ਇੱਕ ਬਹੁਤ ਵੱਡਾ ਉਹਨਾਂ ਦਾ ਇੱਕ ਤੋਹਫਾ ਹੈ। ਜਿਹੜੇ ਬੱਚੇ ਨੇ ਖਾਸ ਤੌਰ ਤੇ ਇਸ ਇਲਾਕੇ ਦੇ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਪਲੇਟਫਾਰਮ ਹੈ। ਜਿਸ ਤਰ੍ਹਾਂ ਕਿ ਕਿਸੇ ਨਗਰ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਚੰਗਾ ਸਟੇਡੀਅਮ ਹੋਵੇ ਐਥਲੈਟਿਕਸ ਲਈ, ਤੇ ਉੱਥੋਂ ਦੇ ਐਥਲੀਟ ਚੰਗੇ ਬਣ ਜਾਂਦੇ ਨੇ, ਇਸੇ ਤਰ੍ਹਾਂ ਹੀ ਜੇ ਇੱਕ ਚੰਗਾ ਆਡੀਟੋਰੀਅਮ ਹੋਵੇ, ਇੱਕ ਚੰਗਾ ਸਟੇਜ ਹੋਵੇ, ਤੇ ਬੱਚਿਆਂ ਇਹ ਜਿਹੜੇ ਬੱਚਿਆਂ ਦੀ ਜਿਹੜੀ ਪ੍ਰਤਿਭਾ ਹੈ ਬੋਲਣ ਦੀ, ਉੱਥੇ ਨ੍ਰਿਤ ਕਰਨ ਦੀ, ਉਹਦੇ ਉੱਤੇ ਜੋ ਵੀ ਪੇਸ਼ਕਾਰੀ ਉਹ ਬੱਚੇ ਕਰਨਾ ਚਾਹੁੰਦੇ ਨੇ ਤੇ ਉਹ ਕਰ ਸਕਦੇ ਹਨ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਡੇਰਾ ਬਾਬਾ ਨਾਨਕ ਚ ਅੱਜ ਜਿਹੜੇ Baba Rajinder Singh ji Bedi, ਜਿਨ੍ਹਾਂ ਦੇ ਉਦਮਾਂ ਸਦਕਾ ਆਡੀਟੋਰੀਅਮ ਬਣਿਆ, ਉਹਦਾ ਅੱਜ ਉਦਘਾਟਨ ਸੀਗਾ, ਸਮਾਰੋਹ ਸੀਗਾ। ਉਹਦੇ ਸਬੰਧ ਚ ਮੈਨੂੰ ਵੀ ਬੁਲਾਇਆ ਗਿਆ ਤਾਂ ਮੈਨੂੰ ਬੜਾ ਚੰਗਾ ਲੱਗਾ ਕਿ ਪ੍ਰਾਈਵੇਟ ਸਕੂਲਾਂ 'ਚ ਤੇ ਆਡੀਟੋਰੀਅਮ ਬਣਦੇ ਦੇਖੇ ਨੇ, ਪਰ ਸਰਕਾਰੀ ਸਕੂਲ 'ਚ ਆਡੀਟੋਰੀਅਮ ਬਣਨਾ ਬੜੀ ਵੱਡੀ ਗੱਲ ਹੈ। ਡੇਰਾ ਬਾਬਾ ਨਾਨਕ 'ਚ ਦੂਜਾ ਜਿਹੜਾ ਆਡੀਟੋਰੀਅਮ ਜਿਹੜਾ ਉਹ ਬਣਿਆ, ਇਹ ਸਿਰਫ Baba Rajinder Singh ji Bedi ਜਿਨ੍ਹਾਂ ਦੇ ਉਦਮਾਂ ਸਦਕਾ ਇਹ ਬਣ ਕੇ ਤਿਆਰ ਹੋਇਆ ਤੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਇਹ ਆਡੀਟੋਰੀਅਮ ਮਿਲਿਆ।
ਇੱਕ ਬੱਚਿਆਂ ਨੂੰ ਵੀ ਫੀਲਿੰਗ ਹੋਈ ਹੈ ਵੀ ਇੱਕ ਵਧੀਆ ਸਕੂਲ ਵਾਂਗੂ, ਜਿਸ ਤਰ੍ਹਾਂ ਇੱਥੇ ਵੀ ਆਡੀਟੋਰੀਅਮ ਬਣਾਇਆ ਗਿਆ, ਕੁਰਸੀਆਂ ਉੱਦਾਂ ਲਗਾਈਆਂ ਗਈਆਂ ਹਰ ਤਰ੍ਹਾਂ ਦਾ, ਕਿਸ ਤਰ੍ਹਾਂ ਦੇ?
ਦੇਖੋ, ਆਡੀਟੋਰੀਅਮ ਦਾ ਮਤਲਬ ਇਹ ਹੈ ਕਿ ਫੀਲਿੰਗ ਵਧੀਆ ਹੋਣੀ ਚਾਹੀਦੀ, ਬੱਚਿਆਂ ਨੂੰ ਮਹਿਸੂਸ ਹੋਣਾ ਚਾਹੀਦਾ। ਤਾਂ ਮੇਰੇ ਖਿਆਲ ਵੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ, ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਵੀ ਸਕੂਲਾਂ ਪ੍ਰਤੀ ਤਾਂ ਹੈਲਥ ਪ੍ਰਤੀ ਜਿਹੜਾ ਸਰਕਾਰ ਦਾ ਸਾਡਾ ਮੇਨ ਏਜੰਡਾ ਹੈ। ਤਾਂ ਮੈਨੂੰ ਲੱਗਦਾ ਉਹ ਇੱਕ ਦਿਨ ਦੂਰ ਨਹੀਂ ਹੋਣਗੇ ਜਿੱਦਣ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਤੋਂ ਅੱਗੇ ਨਿਕਲ ਜਾਣਗੇ।
ਸਰ, ਅੱਜ ਕੱਲ੍ਹ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਮੈਂ ਬੱਚਿਆਂ ਦੇ ਨਾਲ ਨਾਲ ਮਾਪਿਆਂ ਨੂੰ ਇਹ ਸੰਦੇਸ਼ ਦਿੰਦਾ ਕਿ ਇੱਕ ਗੱਲ ਦੇਖੋ ਕਿ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਟੀਚਰ ਲੱਗੇ ਨੇ ਉਹਨਾਂ ਦੀ ਕੁਆਲੀਫਿਕੇਸ਼ਨ ਤੇ ਸਰਕਾਰੀ ਸਕੂਲ ਦੇ ਜਿਹੜੇ ਟੀਚਰ ਨੇ ਉਹਨਾਂ ਦੀ ਕੰਪੈ ਜਿਹੜੀ ਕੁਆਲੀਫਿਕੇਸ਼ਨ ਆ, ਉਹਨਾਂ ਦਾ ਕੰਪੈਰੀਜ਼ਨ ਕਰੋ। ਇਹਨਾਂ ਤੇ ਏਡੇ ਵਧੀਆ ਟੀਚਰ ਨੇ ਸਰਕਾਰੀ ਸਕੂਲਾਂ 'ਚ। ਇਸ ਕਰਕੇ ਜੇ ਟੀਚਰ ਵਧੀਆ ਤੇ ਐਜੂਕੇਸ਼ਨ ਆਟੋਮੈਟਿਕ ਵਧੀਆ ਹੋਣੀ ਚਾਹੀਦੀ ਹੈ। ਇਸ ਕਰਕੇ ਬੱਚਿਆਂ ਨੂੰ ਸੰਦੇਸ਼ ਹੈ ਕਿ ਇਹੀ ਕਿ ਤੁਸੀਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲਓ, ਉਹਦੇ ਨਾਲ ਤੁਹਾਡੇ ਮਾਪਿਆਂ ਦਾ ਜਿਹੜਾ ਖਰਚਾ ਉਹ ਵੀ ਘਟਦਾ, ਬਚਤ ਵੀ ਹੁੰਦੀ ਹੈ, ਐਜੂਕੇਸ਼ਨ ਵਧੀਆ ਤੁਹਾਨੂੰ ਸਰਕਾਰੀ ਸਕੂਲ 'ਚ ਮਿਲੇਗੀ।
ਵਾਹਿਗੁਰੂ ਜੀ ਖਾਲਸਾ। ਮੈਂ ਸਕੂਲ ਦਾ ਸਟੂਡੈਂਟ ਹਾਂ। ਸਤਵੰਜਾ ਸਾਲ 'ਚ ਮੈਂ ਇੱਥੋਂ ਮੈਟ੍ਰਿਕ ਕੀਤੀ ਸੀ ਤੇ ਮੈਨੂੰ ਮੈਟ੍ਰਿਕ ਕੀਤਾ ਇੱਥੋਂ ਤਕਰੀਬਨ ਛਿਆਹਠ ਸਾਲ ਹੋ ਗਏ ਆ।
ਪਰ ਮੈਨੂੰ ਇਸ ਸਕੂਲ ਨਾਲ ਬਹੁਤ ਲਗਾਅ ਹੈ, ਪ੍ਰੇਮ ਹੈ, ਕਿਉਂਕਿ ਇੱਥੋਂ ਹੀ ਸਭ ਕੁਛ ਅਸੀਂ ਹਾਸਲ ਕੀਤਾ। ਦੂਸਰਾ, ਇਸ ਸਕੂਲ ਦੇ ਇਸ ਵੇਲੇ ਜੋ ਪ੍ਰਿੰਸੀਪਲ ਨੇ ਵਿਕਰਮਜੀਤ ਸਿੰਘ ਚਾਹਲ, ਉਹਨਾਂ ਸਾਨੂੰ ਬਹੁਤ ਸਹਿਯੋਗ ਦਿੱਤਾ। ਇੰਨਾ ਕੁ ਸਹਿਯੋਗ ਦਿੱਤਾ ਕਿ ਮੈਂ ਕਹਿ ਨਹੀਂ ਸਕਦਾ। ਉਹਨਾਂ ਸਾਰਾ ਮੇਰੇ ਨਾਲ ਪੂਰੇ ਮੋਢੇ ਨਾਲ ਮੋਢਾ ਲਾ ਕੇ ਸਾਰਾ ਕੰਮ ਕਰਵਾਇਆ ਅਤੇ ਮੈਂ ਉਹਨਾਂ ਦਾ ਆਪਣੇ ਦਿਲੋਂ ਧੰਨਵਾਦ ਕਰਨਾ। ਅਤੇ ਬਾਕੀ ਦੂਸਰਾ, ਜਿਹੜੇ ਬੱਚੇ ਇੱਥੇ ਪੜ੍ਹਦੇ ਨੇ, ਉਹਨਾਂ ਨੂੰ ਇਸ ਸਿੱਖਿਆ ਦਿੰਦੇ ਹਾਂ ਕਿ ਨਸ਼ੇ ਛੱਡ ਕੇ ਸਾਰੇ ਕਰਕੇ ਆਪਣੇ ਪੜ੍ਹਾਈ ਵੱਲ ਖਿਆਲ ਕਰਨ। ਕੋਈ ਬੱਚਾ ਪੜ੍ਹਨ ਲਈ ਜਿਸ ਕਿਸੇ ਨੂੰ ਜ਼ਰੂਰਤ ਹੈ, ਅਸੀਂ ਉਹਦੀ ਜ਼ਰੂਰਤ ਵੀ ਪੂਰੀ ਕਰਾਂਗੇ।
ਸਰ, ਕਿੰਨਾ ਕੁ ਪੈਸਾ ਲੱਗ ਗਿਆ ਸਕੂਲ ਤੇ ਇਸ ਟਾਈਮ?
ਬੇਟਾ, ਪੈਸੇ ਦੀ ਜਿਹੜੀ ਗੱਲ ਹੈ ਨਾ, ਉਹ ਨਾ ਕਰੋ। ਮੈਂ ਇਸ ਪੈਸੇ ਨਾਲ ਕਦੀ ਪਿਆਰ ਨਹੀਂ ਕੀਤਾ ਅਤੇ ਨਾ ਮੈਂ ਕਦੀ ਕਿਸੇ ਨੂੰ ਦੱਸਿਆ ਮੈਂ ਕੀ ਖਰਚ ਕੀਤਾ ਅਤੇ ਕੀ ਕੀਤਾ। ਨਾ ਹੀ ਮੇਰੇ ਬੱਚਿਆਂ ਮੈਨੂੰ ਕਦੀ ਪੁੱਛਿਆ, ਪਾਪਾ ਕੀ ਤੁਸੀਂ ਖਰਚ ਕੀਤਾ ਅਤੇ ਕੀ ਨਹੀਂ ਕੀਤਾ, ਅਤੇ ਨਾ ਮੈਂ ਕਦੀ ਕਿਸੇ ਕੋਲ ਮੰਗਿਆ। ਮੈਨੂੰ ਆਪਣੇ ਆਪ ਹੀ ਸਭ ਕੁਝ ਦੇਈ ਜਾਂਦੇ ਆ, ਮੈਨੂੰ ਨਹੀਂ ਕੋਈ ਗੱਲ।
ਅੱਗੋਂ ਤੁਸੀਂ ਆਪਣੇ ਹੋਰ ਸਮਾਜ ਸੇਵੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਅਪੀਲ ਕਰਨੀ ਚਾਹੁੰਦਾ ਕਿ ਬੱਚੇ ਪੜ੍ਹਨ, ਸਟਾਫ ਜਿਹੜਾ ਪੜ੍ਹਾਏ। ਬੱਚੇ ਜਿਹੜੇ ਨੇ ਹੁਣ ਐਜੂਕੇਸ਼ਨ, ਜਿਸ ਕੌਮ ਦੀ ਐਜੂਕੇਸ਼ਨ ਹੀ ਨਹੀਂ ਹੁੰਦੀ, ਉਹ ਕੌਮਾਂ ਤਰੱਕੀ ਨਹੀਂ ਕਰਦੀਆਂ। ਸਭ ਤੋਂ ਵੱਡੀ ਗੱਲ, ਅਸੀਂ ਪੰਜਾਬੀ ਹਾਂ ਅਤੇ ਇਸ ਵੇਖੋ, ਇੱਥੇ ਪੰਜਾਬੀ ਦਾ ਟੀਚਰ ਕੋਈ ਨਹੀਂ। ਇਸ ਸਕੂਲ 'ਚ ਪੰਜਾਬੀ ਦਾ ਟੀਚਰ ਕੋਈ ਨਹੀਂ। ਅਸੀਂ ਬਹੁਤ ਫੜਾ ਮਾਰਨੇ, ਸਾਡੀ ਉਹ ਕਰਤਾ, ਪਰ ਇਸ ਇਸ ਸਕੂਲ ਦੇ ਵਿੱਚ ਪੰਜਾਬੀ ਦਾ ਟੀਚਰ ਹੀ ਕੋਈ ਨਹੀਂ ਹੈਗਾ। ਕਮ ਸੇ ਕਮ ਸਟਾਫ ਤਾਂ ਪੂਰਾ ਹੋਣਾ ਚਾਹੀਦਾ। ਅਸੀਂ ਤਾਂ ਇੱਥੇ ਆਪਣੇ ਸਾਰੀਆਂ ਸਹੂਲਤਾਂ ਦਿਆਂਗੇ ਜਿਹੜੀਆਂ ਸਾਨੂੰ ਚਾਹੀਦੀਆਂ, ਇੱਥੇ ਹੋਰ ਵੀ ਦਿਆਂਗੇ, ਸਹੂਲਤਾਂ ਦਿਆਂਗੇ। ਮੇਰੀ ਇੱਛਾ ਸੀ ਕਿ ਮੈਂ ਸਕੂਲ ਨੂੰ ਵੀ ਫੁੱਲੀ ਏ ਸੀ ਕਰਵਾਵਾਂ, ਜਿਸ ਤਰ੍ਹਾਂ ਕਿ ਆਪਣੇ ਲੜਕਿਆਂ ਦਾ ਸਕੂਲ ਕਰਾਇਆ, ਪਰ ਉਦੋਂ ਮੈਨੂੰ ਕੋਈ ਸਹਿਯੋਗ ਨਹੀਂ ਸੀ ਮਿਲਿਆ। ਹੁਣ ਇਸ ਤੋਂ ਮੇਰੀ ਖਾਹਿਸ਼ ਹੈ ਅਗਲੀ ਕਿ ਇਸ ਸਕੂਲ ਨੂੰ ਅਗਲੇ ਸਾਲ ਤੋਂ ਪੂਰਾ ਏ ਸੀ ਕਰਵਾਈਏ, ਕਿ ਪੂਰਾ ਸਕੂਲ ਏ ਸੀ ਹੋਵੇ ਅਤੇ ਸਾਰੇ ਇੱਥੇ ਜਿਹੜੀ ਹਰ ਬੱਚੇ ਨੂੰ ਹਰ ਸਹੂਲਤ ਹੋਵੇ ਅਤੇ ਉਹ ਸਹੂਲਤ ਦਈਏ।
ਠੀਕ ਹੈ।